ਜੈ ਮਸੀਹ ਦੀ ਜੀ। ਪ੍ਰਭੂ ਤੁਹਾਨੂੰ ਸਭ ਨੂੰ ਬਹੁਤ ਬਰਕਤ ਦੇਵੇ ਜੀ। ਪੂਰੀ ਵੀਡੀਓ ਦੇਖਣਾ, ਮੇਰਾ ਵਿਸ਼ਵਾਸ ਹੈ ਬਰਕਤ ਪਾਓਗੇ। ਹਾਲੇਲੂਇਆ। ਔਰ ਬੜੇ ਭੈਣ ਭਰਾ ਕਹਿੰਦੇ, ਪਾਸਟਰ ਜੀ, ਖੁਦਾ ਦਾ ਆਤਮਾ ਮੇਰੇ ਤੇ ਬਹੁਤ ਜ਼ਿਆਦਾ ਜੁੰਬਸ਼ ਕਰਦਾ। ਜਦੋਂ ਆਪਾਂ ਪੈਦਾਇਸ਼ ਦੀ ਕਿਤਾਬ ਪੜ੍ਹਦੇ ਹਾਂ ਤੇ ਜਿਵੇਂ ਪਾਣੀ ਦੀ ਸਤ੍ਹਾ ਤੇ ਖੁਦਾ ਦਾ ਆਤਮਾ ਜੁੰਬਸ਼ ਕਰਦਾ ਸੀ, ਪਾਸਟਰ ਜੀ, ਇਸ ਤਰ੍ਹਾਂ ਅੱਜ ਮੇਰੇ ਉੱਤੇ ਵੀ ਖੁਦਾ ਦਾ ਆਤਮਾ ਜੁੰਬਸ਼ ਕਰਦਾ ਵੇ। ਖੁਦਾ ਦੀ ਗ੍ਰੇਸ ਮੇਰੇ ਉੱਤੇ ਹੈਗੀ ਹੈ, ਖੁਦਾ ਦਾ ਜਲਾਲ ਮੇਰੇ ਉੱਤੇ ਹੈਗਾ। ਪਾਸਟਰ ਜੀ ਸੁਣੋ, ਜਦੋਂ ਆਪਾਂ ਜ਼ਨਾ ਕਰਦੇ ਹਾਂ, ਖੁਦਾ ਦਾ ਆਤਮਾ ਸਾਡੇ ਉੱਤੇ ਹੁੰਦਾ ਹੈ? ਜਦੋਂ ਆਪਾਂ ਝੂਠ ਬੋਲਨੇ ਆਂ, ਕਿਸੇ ਚੁਗਲੀ ਕਰਨੇ ਆਂ, ਜਾਂ WhatsApp ਤੇ ਗੰਦੀ ਚੈਟਿੰਗ ਕਰਨੇ ਆਂ, ਜਾਂ YouTube ਤੇ ਗੰਦੀ ਫਿਲਮ ਦੇਖਦੇ ਆਂ, ਜਾਂ TikTok ਤੇ ਗਾਣੇ ਅਸੀਂ ਸੁਣਦੇ ਆਂ, ਕੀ ਖੁਦਾ ਦਾ ਆਤਮਾ ਸਾਡੇ ਉੱਤੇ ਹੁੰਦਾ ਹੈ? ਮੇਰੇ ਭੈਣ ਭਰਾ, ਗੌਰ ਕਰੋ ਆਪਣੀ ਜ਼ਿੰਦਗੀਆਂ ਵੱਲ। ਜਿਹੜੀ ਇਹ ਭੈਣ ਔਰ ਭਾਈ ਕਹਿੰਦੇ ਨੇ, ਪਾਸਟਰ ਜੀ, ਮੇਰੇ ਉੱਤੇ ਖੁਦਾ ਦੀ ਬੜੀ ਫਾਇਰ ਹੈ, ਫਾਇਰ ਹੈ। ਆਪਣੀ ਜ਼ਿੰਦਗੀ ਵੱਲ ਧਿਆਨ ਦੇਵੋ ਮੇਰੇ ਭੈਣ ਭਰਾਓ, ਕਿ ਖੁਦਾ ਦਾ ਆਤਮਾ ਸਾਡੇ ਉੱਤੇ ਹੈਗਾ ਵੇ? ਕਿਉਂਕਿ ਖੁਦਾ ਦਾ ਆਤਮਾ ਸਾਨੂੰ ਕੰਮਾਂ ਤੋਂ ਰੋਕਦਾ ਵੇ, ਹਰਾਮਕਾਰੀ ਤੋਂ, ਝੂਠ ਬੋਲਣ ਤੋਂ, ਜ਼ਨਾ ਕਰਨ ਤੋਂ, ਗਾਲੀ ਗਲੋਚ ਤੋਂ, ਗੰਦੀ ਚੈਟਿੰਗ ਤੋਂ, ਗੰਦੇ ਕੰਮਾਂ ਤੋਂ ਖੁਦਾ ਦਾ ਆਤਮਾ ਰੋਕਦਾ। ਅਗਰ ਆਪਾਂ ਕੰਮ ਕਰਕੇ ਵੀ ਕਹਿੰਦੇ ਖੁਦਾ ਦਾ ਆਤਮਾ ਮੇਰੇ ਉੱਤੇ ਕੰਮ ਕਰ ਰਿਹਾ, ਉਹ ਫਿਰ ਸ਼ੈਤਾਨ ਦਾ ਆਤਮਾ ਕੰਮ ਕਰ ਰਿਹਾ। ਪਰਖੋ ਆਤਮਾ ਵੀ, ਵਚਨ ਕਹਿ ਰਿਹਾ, ਆਤਮਾ ਨੂੰ ਪਰਖੋ ਕਿਹਦੇ ਵੱਲੋਂ ਵੇ। ਤੇ ਅਗਰ ਖੁਦਾ ਦਾ ਆਤਮਾ ਤੁਹਾਡੇ ਵਿੱਚ ਹੈਗਾ ਵੇ, ਤੁਸੀਂ ਪਾਕੀਜ਼ਗਾ ਲੋਕ।